ਸਾਂਭਾ ਸਵੇਰ ਆ ਜਾਵਰਦਾਨੇ ਅਸੀਂ ਸਵੇਰੇ ਆਏ ਆ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਵਾਜਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ ਨਾਲ ਮੇਰੀ ਪਰਛਾਈ ਹੈ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਪਰ ਉਹ ਉੱਠਿਆ ਨਹੀਂ ਆ ਨਾ ਨੂੰ ਪਿਆਨ ਲਖਾਲਾ ਬਈ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਸੀ ਮੈਂ ਇਹਨਾਂ ਦੀ ਵੱਡੀ ਭੈਣ ਆ ਫਿਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਸੀਂ ਮਿਸਤਰੀ ਸੱਦਿਆ ਮਿਸਤਰੀ ਨੇ ਆ ਕੇ ਬਾਰੀ ਥੋੜੀ ਆ ਬਾਰੀ ਦੀ ਗ੍ਰਿਲ ਵੱਡੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤਾਂ ਡਾ ਟੰਗਿਆ ਆ ਪੱਟੇ ਦੇ ਨਾਲ ਦੀ ਅੰਦਰ ਗਏ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮੰਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ ਕਈ ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਹੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਕਿ ਨਾ ਕਰੇ ਹਾਵਣਾ ਲਟਕ ਸਕਦਾ ਮੈਨੂੰ ਉਹ ਤੇ ਲੱਗਦਾ ਵੀ ਇਹ ਸ਼ਾਦਿਸ਼ਾ ਠੀਕ ਹੈ ਸਰ ਇਹ ਘਰ ਦੀ ਘਰ ਵਾਲੀ ਦੀ ਉਹ ਇਹਦੇ ਨਾਲ ਤਲਾਕ ਨਹੀਂ ਹੋਇਆ ਦੂਜੇ ਬੰਦੇ ਨਾਲ ਰਹਿੰਦੀ ਆ ਪਿੰਡ ਦੇ ਵਿੱਚ ਹੀ ਰਹਿੰਦੀ ਆ ਦੂਜੇ ਦੇ ਘਰ ਜਾ ਕੇ ਵੀ ਕੋਈ ਤਲਾਕ ਨਹੀਂ ਹੋਇਆ ਸਾਡੇ ਮੌਕੇ ਤੇ ਆਏ ਆ ਵਿਆਹ ਲੈ ਰਹੇ ਆ ਜੋ ਤਕ ਪੀਸ ਜਿਹੜੀ ਸਾਡੀ ਆਏਗੀ ਸਾਹਮਣੇ ਉਹ ਦੇ ਮੁਤਾਬਕ ਆਪਾਂ ਕਾਰਜ ਕਰਾਂਗੇ ਖਾਨਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਚ 35 ਸਾਲਾਂ ਨੌਜਵਾਨ ਰਾਜਵਿੰਦਰ ਸਿੰਘ ਦੀ ਪੇਤ ਪਰੇ ਹਾਲਾਤਾਂ ਚ ਮੌਤ ਹੋ ਜਾਣ ਦਾ ਸਮਾਚਾਰ ਹੈ ਜੋ ਪ੍ਰਾਪਤ ਹੋਇਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਨੌਜਵਾਨ ਰਾਜਵਿੰਦਰ ਸਿੰਘ ਪੁੱਤਰ ਮੱਖਣ ਸਿੰਘ ਦੇ ਭਰਾ ਬਲਵਿੰਦਰ ਸਿੰਘ ਅਤੇ ਭੈਣ ਜਗਜੀਤ ਕੌਰ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਨ੍ਹਾਂ ਤੋਂ ਜੀਤ ਕੌਰ ਆ ਮੈਂ ਗੁਰਚੱਕ ਤੋਂ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ ਵੱਡੇ ਵੀਰ ਦੇ ਘਰ ਆਈ ਹਾਂ ਰਾਤ ਰਹੀ ਹਾਂ ਇੱਥੇ ਹੀ ਜਿਹੜਾ ਨਿੱਕਾ ਵੀਰ ਆ ਉਹਨੇ ਰਾਤੀ ਰੋਟੀ ਖਾਧੀ ਐ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਘਰ ਆ ਗਿਆ ਆ ਕੇ ਲੰਮੇ ਪੈ ਗਿਆ ਵੀਰ ਮੇਰਾ ਅਸੀਂ ਸਵੇਰੇ ਆਏ ਆ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਐ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਆਵਾਜ਼ ਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਐ ਨਾਲ ਮੇਰੀ ਪਰਛਾਈ ਐ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਐ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਹੀ ਮੈਂ ਇਹਨਾਂ ਦੀ ਵੱਡੀ ਭੈਣ ਆ ਫੇਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਸੀਂ ਮਿਸਤਰੀ ਸੱਦਿਆ ਮਿਸਤਰੀ ਨੇ ਆ ਕੇ bari ਤੋੜੀ ਆ bari ਦੀ ਗ੍ਰਿਲ ਵੱਡੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤਾਂ ਡਾ ਟੰਗਿਆ ਆ ਪੱਕੇ ਦੇ ਨਾਲ ਰਾਜਵਿੰਦਰ ਸਿੰਘ ਟੰਗਿਆਂ ਅੰਦਰ ਮੈਂ ਰੋਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾ ਕਿਤੇ ਖੁੱਲ ਜੇ ਕਿਤਨਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਡਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਝੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਨਾਲ ਸੋਨਾ ਲੈ ਕੇ ਗਈ ਆਂਦੀ ਹੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬੈਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਆਂ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਤੇ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰਵਾਈ ਇੱਕ ਮੇਰੇ ਅੱਗੇ ਇਹਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦ ਖੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੋ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟੋ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ ਕੇ ਫਾਲ ਲੈ ਸਕਦਾ ਨਹੀਂ ਹੈ ਕਿਉਂਕਿ ਉਹ ਉੱਠ ਹੀ ਨਹੀਂ ਸਕਦਾ ਖਲੋ ਹੀ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਤੁਹਾਨੂੰ ਫਿਰ ਉਹਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾਲ ਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ ਹਾਂ ਐਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਸੀ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਉਹ ਤੁਹਾਨੂੰ ਸ਼ਿਕਾਇਤ ਉਹਦਾ ਕਤਲ ਹੁਆ ਮਾਰ ਕੇ ਗਈ ਹੈ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਹੈ ਥਾਣੇ ਦਰਖਾਸਤ ਦੇ ਕੇ ਆਏ ਆ ਸਰਦੀ ਸਾਰੇ ਉਹਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਕੀ ਨਹੀਂ ਕਤਲ ਕੋ ਕਾਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇੰਨੇ ਮੇਰਾ ਵੀਰ ਮਾਰਿਆ ਸੀ ਇਹ ਕਿੰਨੇ ਹੋਣ ਮਾਰ ਦਿੱਤਾ ਮੇਰਾ ਵੀਰ ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੀ ਮੇਰਾ ਵੀਰ ਕਿਉ ਮਾਰਿਆ ਨੇ ਮਾਰ ਕੇ ਗਈ ਆ ਕੇ ਪਤਾ ਇਹ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਨੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਬਲਵਿੰਦਰ ਸਿੰਘ ਮਿਲਦਾ ਹਾਂ ਮੈਂ ਉਹਦਾ ਭਰਾ ਹਾਂ ਜਿਹਦੀ ਜੱਥ ਹੋਈ ਆ ਮੇਰੇ ਭਰਾ ਦੀ ਹੋਈ ਆ ਰਾਜਵਿੰਦਰ ਸਿੰਘ ਅੱਛਾ ਜੀ ਮੈਂ ਆ ਤਾਂ ਆਪਣੇ ਕੰਮ ਤੇ ਗਿਆ ਤੇ ਰਾਤ ਦੀ ਰੋਟੀ ਖਾ ਕੇ ਤੇ ਅੰਦਰ ਵੜਿਆ ਆਪਣੇ ਸੱਪਾ ਵਾ ਜੀ ਜੀ ਹਾਂ ਜੀ ਤੇ ਮੁੜ ਕੇ ਐ ਲੇਟ ਹੀ ਉੱਠਦਾ ਸੀ ਤੇ 11 ਵਜੇ ਅਸੀਂ ਆਵਾਜ਼ ਮਾਰੀ ਆ ਨਹੀਂ ਆਵਾਜ਼ ਦਿੱਤੀ ਨਾ ਤਾਂ ਫਿਰ ਉਹ ਮਰੀ ਕੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਉੱਤੇ ਪੱਖੇ ਨੇ ਲਟਕਿਆ ਆ ਸੀ। ਕਹਿੰਦਾ ਵੀ ਉਹ ਪੱਖੇ ਨੇ ਲਟਕ ਨਹੀਂ ਸਕਦਾਗਾ। ਤੁਰ ਨਹੀਂ ਸਕਦਾ ਸੀ। ਵਾ ਕਰਨਾ ਤੁਰਦਾ ਹੈ ਉਹ। ਪੱਖੇ ਨਾਲ ਤਰ੍ਹਾਂ ਹਵਾ ਨਾਲ ਲਟਕ ਸਕਦਾ ਮੈਨੂੰ ਉਹ ਤੇ ਲੱਗਦਾ ਵੀ ਇਹ ਸਾਦੇਸ਼ਾ ਕੀ ਦੀ ਸਾਜੀ। ਇਹ ਘਰ ਦੀ ਘਰ ਵਾਲੀ ਦੀ ਉਹ ਇਹ ਜੇ ਨਾ ਤਲਾਕ ਨੇ ਹੋਇਆ ਦੂਜੇ ਬੰਦੇ ਨਾਲ ਰਹਣ ਦੀ ਆ ਪਿੰਡ ਦੇ ਵਿੱਚ ਹੀ ਰਹਣ ਦੀ ਆ ਤਾਂ ਉੱਥੇ ਵੀ ਨਹਾ ਵੇਚਣ ਦੀ ਆ ਇਹ ਫੇਰੀ ਹੋ ਵੀ ਮਤ ਜੋ ਤਾਜ਼ ਨਾ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਉਹਦਾ ਕਤਲ ਹੋਇਆ ਹਾਂਜੀ ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਇਆ ਧਮਕੀਆਂ ਦੇਖ ਗਏ ਆ ਦਾਤਰ ਲੈ ਹੁੰਦੇ ਨਾਲ ਘਾਤੂ ਦਾ ਸ਼ਰੰਜੂ ਇਹਦਾ ਹਾਂਜੀ ਇਹ ਤੋਂ ਪਹਿਲਾਂ ਵੀ ਦਰਖਾਸਤ ਕੋ ਦਿੱਤੀ ਸੀ ਤੁਸੀਂ ਵੀ ਜੀ ਹਾਂਜੀ ਇਹ ਠਾਣਾ ਸਰਕਾਰ ਦਿੱਤੇ ਆਡੀ ਕੋ ਸੁਣਵਾਈ ਗਈ ਕਿਉਂ ਹੋਤੀ ਪ੍ਰਹਾਨੋਇਤੋ ਖਤਰਾ ਵਾ ਅੱਛਾ ਜੀ ਅੱਗੇ ਵੀ ਇੱਕ ਦੋ ਮਾਰ ਕੇ ਆਏ ਆ ਪਿੱਛੇ ਅੱਜ ਜਿਹੜਾ ਨੇਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਇਹਨੇ ਆਪ ਨਹੀਂ ਲਿਆ ਨਹੀਂ ਆਪਨੇ ਲਿਆ ਨਫਾ ਇਹਨੂੰ ਮਾਰ ਦਿੱਤਾ ਗਿਆ ਉਤਰ ਜਗਾਦ ਹੈ ਜੀ ਉਤਰ ਜਗਾਣੇ ਹੈਗਾ ਹੁਣ ਕੀ ਪ੍ਰਸ਼ਾਸਨਦਗੀ ਮੰਗ ਰਹੇ ਤੁਸੀਂ ਪਰਦਰਸ਼ਨ ਤਾਂ ਇਹ ਮੰਗ ਕਰਦੇ ਆ ਵੀ ਇਹ ਇਨਸਾਫਾ ਨਾ ਦੋ ਤੈਨੂੰ ਨਾ ਤੋਦੇ ਨਾ ਕਾਰਵਾਈ ਰਵੇ ਵਸੇ ਇਨਸਾਫ ਹੋ ਜਾ ਜਣ ਸੀਗਾ ਇਹਦੀ شادی ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਇਹਨੂੰ ਜੀਰ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬੈਗੀ ਕੋਈ ਤਲਾਕ ਨਹੀਂ ਹੋਇਆ ਅੱਜ ਹੀ ਮੌਕਾ ਤੇ ਆਏ ਆ ਬਿਆਨ ਲੈ ਰਹੇ ਆ ਜੋ ਤਪਤੀਸ ਜਿਹੜੀ ਸਾਡੀ ਆਏਗੀ ਸਾਹਮਣੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂ ਪਰ ਪਹਿਲਾਂ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਜੀ ਅੰਟਰੀ ਜਿਹੜਾ ਫਿਲਹਾਲ ਤੇ 108 ਬੀਨੈਸ ਹੁੰਦੀ ਆ ਇਹਨੇ ਕਿਦੇ ਇੱਥੋਂ ਦੁਖੀ ਹੋਈ ਆ ਫਾ ਲੈ ਲਿਆ ਵੀ ਕਹਿੰਨੇ ਤੰਗ ਤੰਗ ਪਰੇਸ਼ਾਨ ਕਰੇ ਇੱਥੋਂ ਕੇ ਹਮਮ ਸਰ ਪਰਿਵਾਰਕ ਮੈਂਨ ਕ ਖਸਾ ਜਿਤਾ ਰਹੇ ਨੇ ਕਿ ਉਹਦਾ ਜਿਹੜਾ ਮੌਡਲ ਹੋਇਆ ਕੋਈ ਨਹੀਂ ਆਪਾਂ ਤੇ ਤਪੀਸ ਵਿੱਚ ਵੇਖ ਲੈਨੇ ਮੌਡਲ ਤੇ ਮੌਡਲ ਚ ਦੇ ਦਾਂਗੇ ਕਿ ਖੁਦ ਕਾਸੀ ਦੇ ਟੈਨਸ਼ਨ ਸੀ ਜੀ 108 ਬੀਨੈਸ ਦੇ ਦਾਂਗੇ ਠੀਕ ਆ ਸਰ ਪੋਸਟਮਾਰਡ ਕਰਵਾਇਆ ਜਾ ਰਿਹਾ ਜੀ ਪੋਸਟਮਾਰਡ ਕਰਾਇਆ ਲਾਸ ਜਿਹੜੀ ਡੈਡ ਜਮਾ ਕਰਵਾਤੀ